ਤਾਂ ਚੱਕੋ, ਤਾਂ ਪਿੱਛੇ ਖਿੱਚ ਲਓ।
ਆ ਜਿਓ।
ਵੀਰੇ, ਤੁਸੀਂ ਮਾੜੇ ਜਿਹੇ ਪਿੱਛੇ ਹੋ ਜਾਓ।
ਆਜੋ, ਆਜੋ, ਆਜੋ।
ਤੁਸੀਂ ਅੱਗੇ, ਤੁਸੀਂ ਹੋਰ ਪਿੱਛੇ। ਵਿਸ਼ੂ, ਪਿੱਛੇ ਹੋ।
ਉਹ ਤੁਸੀਂ ਫੁਲਕਾਰੀ ਦਾ ਚੱਕੋ।
ਫੁਲਕਾਰੀ ਸਿੱਧੀ ਚੱਕ।
ਉਹ ਫੁਲਕਾਰੀ ਦਾ ਚੱਕੋ ਭਾਜੀ, ਫੁਲਕਾਰੀ ਚੱਕੋਗੇ ਫੇਰ ਹੀ ਆਣਗੇ।
ਐ ਤੂੰ ਪਿੱਛੇ ਚੱਲ ਗੁਰਸ਼ਰਨ, ਪਿੱਛੇ ਚੱਲ।
ਨੇ ਉਹ ਕੁੜੀਏ, ਮੈਂ ਬੋਲਣ ਡਿਆ ਕੋਈ ਮੈਂ ਕੋਈ ਗਲਤ ਬੋਲਣ ਡਿਆ? ਹੋ ਵਾਰੀ ਜਾਣਾ ਆਪੋ ਆਪਣੀ, ਇੱਥੇ ਬੈਠ ਨਹੀਂ ਕਿਸੇ ਨੇ ਵੀ ਉਹ ਰਹਿਣਾ। ਆਹਾ, ਤਾੜੀ ਲਾ ਦਿਓ ਕੋਈ। ਆਹਾ, ਵਾਰੀ ਜਾਣਾ ਆਪੋ ਆਪਣੀ, ਇੱਥੇ ਬੈਠ ਨਹੀਂ ਕਿਸੇ ਨੇ ਵੀ ਉਹ ਰਹਿਣਾ। ਉਹ ਵਾਰੀ ਜਾਣਾ ਆਪੋ ਆਪਣੀ, ਇੱਥੇ ਬੈਠ ਨਹੀਂ ਕਿਸੇ ਨੇ ਵੀ ਉਹ ਰਹਿਣਾ। ਹੋ ਦਿੱਤਾ ਨਾ ਜਵਾਬ ਗਿਆ ਰਾਮ ਅਵਤਾਰ ਤੋਂ, ਹੋ ਦਿੱਤਾ ਨਾ ਜਵਾਬ ਗਿਆ ਰਾਮ ਅਵਤਾਰ ਤੋਂ, ਰਾਵਣ ਜਿਹੇ ਲੱਦ ਗਏ ਨੇ ਇਸ ਸੰਸਾਰ ਤੋਂ। ਕਿਆ ਬਾਤ ਹਾਏ, ਦਿੱਤਾ ਨਾ ਜਵਾਬ ਗਿਆ ਹੋ ਰਾਮ ਅਵਤਾਰ ਤੋਂ, ਰਾਵਣ ਜਿਹੇ ਲੱਦ ਗਏ ਨੇ ਇਸ ਸੰਸਾਰ ਤੋਂ। ਆਜੋ, ਬਹੁਤ ਵਧੀਆ ਲਿਖਿਆ ਯਾਰ। ਕੀ ਕਹਿੰਦੇ ਨੇ? ਉਹ ਦਿੱਤਾ ਨਾ ਜਵਾਬ ਗਿਆ ਰਾਮ ਅਵਤਾਰ ਤੋਂ, ਰਾਵਣ ਜਿਹੇ ਲੱਦ ਗਏ ਨੇ ਇਸ ਸੰਸਾਰ ਤੋਂ। ਕੀ ਕਹਿੰਦੇ ਨੇ? ਉਹ ਗੁੜ ਵੀ ਮਿੱਠਾ ਤੇ ਸ਼ਹਿਦ ਵੀ ਮਿੱਠਾ। ਅਨਮੋਲ ਜੀ, ਉਹ ਗੁੜ ਵੀ ਮਿੱਠਾ ਤੇ ਸ਼ਹਿਦ ਵੀ ਮਿੱਠਾ, ਉਹ ਰੱਜ ਕੇ ਦੋਵੇਂ ਮਿੱਠੇ। ਜੋ ਤਾਸੀਰ ਹੈ ਸ਼ਹਿਦ ਦੇ ਵਿੱਚ, ਉਹ ਗੁੜ ਦੇ ਵਿੱਚ ਨਾ ਡਿੱਠੇ। ਕਹਿੰਦਾ ਆਕੜ ਮਾਣ ਤਕੱਬਰ ਛੱਡ ਦੇ, ਆਕੜ ਮਾਣ ਤਕੱਬਰ ਛੱਡ ਦੇ, ਛੱਡ ਦੇ ਤੂੰ ਮਗਰੂਰੀ।
ਆਕੜ ਮਾਣ ਤਕੱਬਰ ਛੱਡ ਦੇ, ਛੱਡ ਦੇ ਤੂੰ ਮਗਰੂਰੀ। ਉਹ ਸੈ ਵਰਿਆਂ ਵੀ ਜੀ ਲੈ ਭਾਵੇਂ ਇੱਕ ਦਿਨ ਮਰਨ ਜ਼ਰੂਰੀ, ਇੱਕ ਦਿਨ ਮਰਨ ਜ਼ਰੂਰੀ, ਇੱਕ ਦਿਨ ਮਰਨ ਜ਼ਰੂਰੀ। ਮਾਲਕ ਦੇ ਹੱਥ ਡੋਰ ਫੜਾ ਦੇ ਚੁੱਪ ਕਰਕੇ। ਅਨਮੋਲ ਜੀ, ਸੁਣਨ ਵਾਲੇ ਲਫ਼ਜ਼ ਆ। ਇਹ ਗਾਣਾ ਮੇਰਾ ਰਿਲੀਜ਼ ਨਹੀਂ ਹੋਇਆ, ਪਰ ਮੈਂ ਗਾਉਣ ਲੱਗਾ। ਕੀ ਕਹਿੰਦਾ? ਮਾਲਕ ਦੇ ਹੱਥ ਡੋਰ ਫੜਾ ਦੇ ਚੁੱਪ ਕਰਕੇ, ਅੰਦਰ ਬੈਠਾ ਚੋਰ ਫੜਾ ਦੇ ਚੁੱਪ ਕਰਕੇ। ਉਹ ਮਾਲਕ ਦੇ ਹੱਥ ਡੋਰ ਫੜਾ ਦੇ ਚੁੱਪ ਕਰਕੇ, ਅੰਦਰ ਬੈਠਾ ਚੋਰ ਫੜਾ ਦੇ ਚੁੱਪ ਕਰਕੇ। ਕੀ ਕਹਿੰਦਾ? ਚਾਰ ਦਿਨਾਂ ਦੀ ਦੁਨੀਆ ਫਾਨੀ, ਕਰਨਾ ਐਵੇਂ ਖਿੱਚਾ ਤਾਨੀ। ਚਾਰ ਦਿਨਾਂ ਦੀ ਦੁਨੀਆ ਫਾਨੀ, ਕਰਨਾ ਐਵੇਂ ਖਿੱਚਾ ਤਾਨੀ। ਉਹ ਲਾਣਾ ਐਵੇਂ ਜ਼ੋਰ ਫੜਾ ਦੇ ਚੁੱਪ ਕਰਕੇ। ਉਹ ਮਾਲਕ ਦੇ ਹੱਥ ਡੋਰ ਫੜਾ ਦੇ ਚੁੱਪ ਕਰਕੇ, ਮਾਲਕ ਦੇ ਹੱਥ। ਜਿਨ੍ਹਾਂ ਨੂੰ ਇਹ ਲਫ਼ਜ਼ ਚੰਗੇ ਲੱਗੇ, ਉਹ ਮੇਰੇ ਨਾਲ ਬੋਲੋ। ਮਾਲਕ ਦੇ ਹੱਥ ਡੋਰ ਫੜਾ ਦੇ ਚੁੱਪ ਕਰਕੇ, ਮਾਲਕ ਦੇ ਹੱਥ ਡੋਰ ਫੜਾ ਦੇ ਚੁੱਪ ਕਰਕੇ। ਉਹ ਮਾਲਕ ਦੇ ਹੱਥ ਡੋਰ ਫੜਾ ਦੇ, ਉਹ ਅੰਦਰ ਬੈਠਾ ਚੋਰ ਫੜਾ ਦੇ ਚੁੱਪ ਕਰਕੇ, ਅੰਦਰ ਬੈਠਾ ਚੋਰ ਫੜਾ ਦੇ ਚੁੱਪ ਕਰਕੇ। ਮਾਲਕ ਦੇ ਹੱਥ ਡੋਰ ਫੜਾ ਦੇ, ਓ ਮਾਲਕ ਦੇ ਹੱਥ ਡੋਰ। ਕਿੰਨਾ ਅੰਤਰਾ ਕੀ ਸੀ? ਨਹੀਂ, ਰਾਵਣ ਤੇ ਕੋਈ ਮੁਖ ਵਿੱਚੋਂ ਐਸੇ ਬਚਨ ਅਬੋਲ ਤੂੰ,
ਮੁਖ ਵਿੱਚੋਂ ਐਸੇ ਉਹ ਬੋਲ।
ਮੁਖ ਵਿੱਚੋਂ ਐਸੇ ਬੋਲ, ਐਸੇ ਬੋਲ ਤੂੰ।
ਸੁਰਿੰਦਰ ਜੀ, ਬਹੁਤ ਹੀ ਸਤਿਕਾਰਯੋਗ ਸੁਰਿੰਦਰ ਜੀ, ਇਹ ਬਰਕਤ ਸਿੱਧੂ ਸਾਹਿਬ ਦੇ ਪਰਿਵਾਰ, ਮਿਸਟਰ ਬੀਨ, ਇਹਨਾਂ ਦੇ ਪਰਿਵਾਰ ਵੱਲੋਂ ਇਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਸੋ ਤਾੜੀਆਂ ਦੇ ਨਾਲ ਇਹਨਾਂ ਦਾ ਸਵਾਗਤ ਕਰੋ। ਆ ਜਾਓ ਜੀ, ਆ ਜਾਓ, ਆ ਜਾਓ ਸੁਰਿੰਦਰ ਜੀ। ਹਾਂਜੀ, ਲਿਆਓ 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 ਲਿਆਓ। ਇੱਕ ਬਹੁਤ ਹੀ ਪਿਆਰਾ ਚਿੱਤਰ ਬੇਟੀ ਨੇ ਆਪਦੇ ਹੱਥ ਨਾਲ ਡਰਾ ਕੀਤਾ ਸੀ, ਉਹ ਵੀ ਤੁਹਾਨੂੰ ਭੇਟਾ ਕਰਨਾ ਹੈ। ਲਾਡੀ ਭਾਈ, ਦੇਖਿਆ ਜੇ, ਦਰਸ਼ਨ ਕਰੋ। ਆਹ ਦਿਖਾ ਬੇਟਾ, ਕੀ ਬਾਤ, ਬਹੁਤ ਹੀ ਖੁਸ਼ੀ ਦਾ ਮੌਕਾ। ਔਰ ਔਰ ਹਾਂਜੀ ਜਸਵਿੰਦਰ ਜੀ ਨੂੰ ਆ ਜਾਓ। ਜਸਵਿੰਦਰ ਜੀ, ਕਿਆ ਬਾਤ। ਇਹ ਜਸਵਿੰਦਰ ਜੀ ਜਿਨ੍ਹਾਂ ਨੇ ਇਸ ਗੀਤ ਦੇ ਰਾਈਟਰ ਹੈ ਜੀ। ਔਰ ਹੋਰ ਹਾਂਜੀ ਹੋਰ ਕੌਣ ਰਹਿ ਗਿਆ ਜੀ? ਆ ਜਾ ਯੁਵਰਾਜ, ਆ ਜਾ ਵੀ, ਆ ਜਾ, ਆ ਜਾ ਮੁੰਡੇ, ਆ ਜਾ। ਹਾਂਜੀ ਸਨਾ ਖਾਨ ਜੀ, ਉਹ ਵੀ ਆ ਜਾਣ। ਸਨਾ ਖਾਨ ਜੀ, thank you. ਆ ਲਓ। ਹਾਂ, ਔਰ
ਸਰ ਥੋੜਾ ਜਿਹਾ ਇੱਧਰ ਨੂੰ ਹੋ ਜਾਓ।
ਕੌਣ ਰਹਿ ਗਿਆ ਹੁਣ ਦੱਸੋ?
Sir hello sir, sir
ਹੈਂ।
ਬੇਟੀ ਨੂੰ ਲੈ ਲਓ, ਬੇਟੀ ਨੂੰ ਬੇਟੀ ਨਾਲ ਲੈ ਲਓ, ਬੇਟੀ ਨੂੰ।
ਤੋ ਬਹੁਤ ਹੀ ਸਤਿਕਾਰਯੋਗ ਸੁਲਤਾਨਾ ਜੀ ਨੂੰ ਰਿਕੁਐਸਟ ਹੈ ਕਿ ਉਹ ਵੀ ਆ ਜਾਣ। ਹਾਂਜੀ ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਹਾਂਜੀ। ਔਰ ਸੁਲਤਾਨਾ ਜੀ ਨੂੰ ਵੀ ਸਨਮਾਨ ਕਰੀਏ, ਨਾਲ ਉਸਤਾਦ ਜੀ ਨੂੰ ਵੀ, ਸਾਰਿਆਂ ਦਾ ਹੀ ਅਸੀਂ ਸਨਮਾਨ ਕਰਦੇ ਜੀ। ਸੈਮ ਜੀ, ਮੇਰੇ ਮੁੰਡੇ ਦਾ ਨਾਮ ਵੀ ਸੈਮ ਹੈ। ਤੋ ਬਠਿੰਡਾ ਦੇ ਸਮੂਹ ਕਲਾਕਾਰਾਂ ਵੱਲੋਂ, ਆਰਟਿਸਟ ਪਰਿਵਾਰ ਵੱਲੋਂ ਮੈਂ ਸੁੱਖਾ ਗਿੱਲ ਆਪ ਜੀ ਨੂੰ ਸਾਰਿਆਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਵੀ ਕਹਿੰਦਾ। ਬਹੁਤ ਬਹੁਤ ਧੰਨਵਾਦ ਉਸਤਾਦ ਜੀ। ਹਾਂਜੀ, ਤੋ ਅਸੀਂ ਸਾਰੇ ਖੜੇ ਰਹੀਏ ਉਸਤਾਦ ਜੀ ਦਾ। ਹਾਂਜੀ, ਗੁਰਦੀਪ ਭੰਗੂ ਜੀ, ਹਾਂ ਕੋਈ ਨਹੀਂ, ਕੋਈ ਨਹੀਂ। ਹਾਂਜੀ ਭੰਗੂ ਜੀ, ਬਗੀਚ ਧਮਨ ਜੀ, ਇਹ ਜੋ ਸਾਡੇ ਮੀਡੀਆ ਟੀਮ ਦੇ ਨਾਲ ਰਿਲੇਟਡ ਹੈ। ਲਵਜੀਤ ਭਾਜੀ ਸੁਣਨਾ ਤੁਹਾਨੂੰ। ਹਾਂਜੀ ਹਾਂ, ਅੱਛਾ ਜੀ, ਬਗੀਚ ਧਮਨ ਜੀ, ਅਹ ਸਾਡੇ ਬਗੀਚ ਧਮਨ ਜੀ ਜਿਹੜੇ ਤੁਹਾਡੇ ਸਾਰੇ ਸੋਸ਼ਲ ਮੀਡੀਆ ਨੂੰ ਦੇਖ ਰਹੇ ਆ, ਔਰ ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ। ਆ ਜਾਓ, ਆ ਜਾਓ, ਆ ਜਾ ਬਈ, ਆ ਜਾ ਕਰਮਜੀਤ, ਤੂੰ ਵੀ ਆ ਜਾ। ਠੀਕ ਹੈ ਜੀ, ਹੁਣ ਕੋਈ ਨਾਰਾਜ਼ ਨਹੀਂ ਰਹਿਣਾ ਚਾਹੀਦਾ ਹੈਗਾ। ਮੈਨੂੰ ਮਾੜਾ ਜਿਹਾ ਪਿੱਛੋਂ ਦੀ ਆ ਕੇ ਕੰਨ 'ਚ ਬੋਲ ਦੋ, ਕੋਈ ਟੈਨਸ਼ਨ ਨਹੀਂ ਹੈ। ਔਰ ਖੁਸ਼ੀ ਖੁਸ਼ੀ ਜਾਣਾ ਸਾਰਿਆਂ ਨੇ, ਕਿਉਂਕਿ ਕਲਾਕਾਰ ਬੜੇ ਕੋਮਲ ਸੁਭਾਵਾਂ ਦੇ ਹੁੰਦੇ ਆ, ਸਿਰਫ ਮਾਣ ਸਰਕਾਰ ਦੇ ਭੁੱਖੇ ਹੁੰਦੇ ਆ। ਤੁਹਾਡੀਆਂ ਤਾੜੀਆਂ ਤਾੜੀਆਂ ਜ਼ਰੂਰ ਮਾਰ ਦਿਓ ਯਾਰ ਸਾਰੇ ਜਿੰਨੇ ਕੁ ਖੜੇ ਆ, ਬਹੁਤ ਮਿਹਰਬਾਨੀ। ਹਾਂਜੀ, ਤੇ ਲਵਜੀਤ ਵੀ ਹੈਗਾ।
ਹੈ ਇਹਨੂੰ ਸੁਣ ਲਿਆ ਸੀ, ਦੋਨੇ ਇਕੱਠਿਆਂ ਨੂੰ ਸੁਣਾਂਗੇ। ਹੋਰ ਕਮਾਲ ਆ, ਲਵਜੀਤ ਮਸਾਂ ਤਾਂ ਆਇਆ ਯਾਰ। ਔਰ ਬਠਿੰਡੇ ਦੇ ਕਲਾਕਾਰਾਂ ਵੱਲੋਂ ਵੀ ਇੱਧਰ ਆਓ ਜੀ। ਲਵਜੀਤ ਜੀ ਸਾਡਾ ਵੱਡਾ ਭਰਾ ਹੈ, ਹੈ ਜੀ। ਤੇ ਬਠਿੰਡਾ ਵੱਲੋਂ ਤੁਸੀਂ ਸਾਰਿਆਂ ਨੂੰ ਜੀ ਆਇਆਂ ਵੀ ਕਹਿ ਰਹੇ ਹੋ ਮਹਾਰਾਜ। ਤੇ ਬਠਿੰਡਾ ਦੇ ਵਿੱਚ ਐਸੇ ਐਸੇ ਕਿਆ ਬਾਤ ਹੈ ਤੇ ਦੇ ਤਾਂ ਲਵਜੀਤ ਜੀ ਨੂੰ ਵੀ ਤਾਂ ਹੁਣ ਸਾਰੇ ਹੀ ਅਸੀਂ ਉਸਤਾਦ ਜੀ ਆ ਰਾਜਕੁਮਾਰ ਗਿੱਲ ਜੀ, ਆਜੋ ਗਿੱਲ ਸਾਹਿਬ। ਮਹਾਰਾਜ ਕਿਆ ਬਾਤ ਹੈ, ਹਮਾਰਾ ਤਬਲਾ ਹੈ, ਤਬਲਾ ਵਾਦਕ ਸਾਡਾ ਭਰਾ ਹੈ ਜੀ। ਇੱਧਰ ਆ ਜਾ ਰਾਜੂ, ਰਾਜੂ ਉਧਰ ਚੱਲ। ਹਾਂਜੀ, ਤਾੜੀਆਂ ਯਾਰ,
ਉਹ ਤਾੜੀਆਂ ਮਾਰੋ ਓਏ।
ਓਏ ਤਾੜੀਆਂ ਮਾਰੋ ਓਏ, ਕਿਆ ਬਾਤ ਹੈ। ਤੋ ਹਾਂਜੀ, ਮੈਂ ਤਾਂ ਆਪੇ ਆ ਜਾਊਂਗਾ, ਨਹੀਂ ਨਹੀਂ ਕੋਈ ਗੱਲ ਨਹੀਂ। ਤੁਹਾਡੇ ਆਸ਼ੀਰਵਾਦ ਮੈਨੂੰ ਸਾਰਿਆਂ ਨੂੰ ਮੈਨੂੰ ਮਿਲ ਰਹੀਆਂ, ਤਾਂ ਮੇਰੇ ਲਈ ਬਹੁਤ ਖੁਸ਼ੀ ਦਾ ਟਾਈਮ ਹੈ। ਉਸਤਾਦ ਜੀ
ਲਓ ਜੀ, ਫਨਕਾਰ ਤਾਂ ਬਹੁਤ ਬਹੁਤ ਵੱਡੇ ਬੈਠੇ ਨੇ ਔਰ ਅਸੀਂ ਗਾਉਣ ਤਾਂ ਨਹੀਂ ਆਏ ਕਿਉਂਕਿ ਸਾਡੇ ਘਰ ਦਾ ਕੰਮ ਆ, ਕਿਉਂ ਸਿੱਧੂ ਸਾਹਿਬ? ਤੇ ਦੂਸਰੀ ਗੱਲ ਇਹ ਹੈ ਕਿ ਇੱਕ ਹਾਜ਼ਰੀ ਹੈ, ਮਾਂ ਵੀ ਤੀਰ ਕਮਾਨ ਨਾਲ ਖੇਡਦੇ ਹੁਣ। ਔਰ ਸਾਡਾ ਪਹਿਲਾ ਚਾਂਸ ਆ ਕਿ ਤਿੰਨੇ ਹੀ ਭਰਾ ਹੀ ਆਪਸ ਵਿੱਚ, ਕਿਉਂਕਿ ਕੁੜਮ ਵੀ ਆ ਤੇ ਰਿਸ਼ਤੇਦਾਰੀ ਵੀ ਆ ਤੇ ਭਰਾ ਵੀ।
ਇੱਕ ਰਿਸ਼ਤੇਦਾਰੀ ਭੁੱਲ ਹੀ ਗਏ।
ਚਲੋ ਤੁਸੀਂ ਵੱਡੇ, ਤੁਸੀਂ ਯਾਦ ਕਰੋ।
ਯਾਦ ਚਾਹੀਦੀ ਹੈ।
ਇਨਸਾਨ ਦੋਸਤ ਆਪਾਂ ਯਾਰ ਆਹ ਕੰਮ ਨਾ ਕਰ ਮੇਰਾ ਵੀ।
ਚੀਕਾਂ ਸਾਡੀਆਂ ਹੀ ਪੈ ਜਾਣੀਆਂ, ਤੁਸੀਂ ਆ ਇਧਰੋਂ ਬੰਦ ਕਰ ਦਿਓ। ਕਿਉਂ ਪ੍ਰਦੀਪ?
ਆਦਰ ਚਾਹ ਲਿਆ ਪੁੱਤ। ਵਾਹ ਵੇ ਵਾਹ, ਔਰ ਉਸਤਾਦ ਜਨਾਬ, ਕਿਉਂਕਿ ਸਾਡੇ ਵੱਡੇ ਬਜ਼ੁਰਗ ਵੀ ਨੇ, ਅਹ ਬਹੁਤ ਰਿਸ਼ਤੇਦਾਰੀਆਂ ਨੇ ਬਰਕਤ ਸਿੱਧੂ ਜੀ, ਔਰ ਉਹਨਾਂ ਦਾ ਅੱਜ ਜਨਮ ਦਿਨ ਵੀ ਆ। ਔਰ ਦੂਸਰਾ ਮਿਸਟਰ ਬੀਨ ਜੀ, ਜੋ ਕਿ ਉਹਨਾਂ ਦੇ ਉਸਤਾਦ ਨੇ, ਔਰ ਬੜੇ ਹੀ ਦਿਲੋਂ, ਬੜੇ ਹੀ ਭਾਵਨਾ ਦੇ ਨਾਲ, ਬੜੇ ਹੀ ਜਜ਼ਬਾਤੀ ਹੋ ਕੇ ਉਹਨਾਂ ਨੇ ਜਿੰਨਾ ਕੁ ਇਹ ਕੀਤਾ ਬਹੁਤ ਵਧੀਆ। ਔਰ ਅੱਲਾਹ ਤਾਲਾ ਉਹਨਾਂ ਨੂੰ, ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਔਰ ਪਿਆਰ ਨਾਲ ਹੀ ਇਕੱਠੇ ਹੁੰਦੇ ਸਾਰੇ, ਕਿਉਂ ਭੁਪਿੰਦਰ ਜੀ? ਪਿਆਰ ਸਤਿਕਾਰ ਨਾਲ ਹੀ ਹੁੰਦੇ ਆ, ਇਤਫਾਕ ਦੇ ਨਾਲ ਹੁੰਦੇ ਆ। ਤੇ ਦੂਸਰੀ ਗੱਲ ਇਹ ਕਿ ਕਿਉਂਕਿ ਤਰਾਜ਼ਗੀ ਸਾਰਿਆਂ ਨੂੰ ਹੁੰਦੀ ਹੈ, ਕੋਈ ਗਲਤੀ ਹੋ ਜਾਏ ਤੇ ਤਰਾਜ਼ਗੀ ਸਾਰਿਆਂ ਨੂੰ ਹੁੰਦੀ ਹੈ। ਤੇ ਉਹਦਾ ਗਲਤੀ ਦਾ ਮਸਲਾ ਹੈ ਕਿ ਕੋਈ ਗੱਲ ਨਹੀਂ, ਗਲਤੀ ਨੂੰ ਸਹੀ ਕਰ ਲਓ ਤੇ ਫਿਰ ਸਹੀ ਹੋ ਗਈ, ਗਲਤੀ ਸਹੀ ਹੋ ਜਾਂਦੀ। ਔਰ ਬੜੀ ਖੁਸ਼ੀ ਵਾਲੀ ਗੱਲ ਹੈ, ਅੱਜ ਬੜਾ ਇੱਕ ਸਾਡੇ ਲਈ ਉਹ ਬਰਕਤ ਵਾਲਾ ਦਿਨ ਨੇ, ਕਿਉਂਕਿ ਬਰਕਤ ਸਿੱਧੂ ਜੀ ਬਰਕਤਾਂ ਬਰਸਾ ਕੇ ਗਏ ਨੇ। ਪਤਾ ਨਹੀਂ ਕਿੰਨੇ ਸੈਂਕੜਿਆਂ ਦੇ, ਹਜ਼ਾਰਾਂ ਦੇ ਹਿਸਾਬ ਨਾਲ ਉਹਨਾਂ ਦੇ ਸ਼ਾਗਿਰਦ ਨੇ, ਚੇਲੇ ਨੇ। ਤੇ ਕਿਉਂਕਿ ਮੈਨੂੰ ਪਤਾ, ਮੈਂ ਦੇਖਿਆ ਉਸਤਾਦ ਬਰਕਤ ਸਿੱਧੂ ਜੀ, ਪਾਪਾ ਮੇਰੇ ਡੈਡੀ ਮਾਸਟਰ ਸੋਹਣ ਲਾਲ ਜੀ ਔਰ ਪੂਰਨ ਸ਼ਾਹ ਜੀ, ਕਿਉਂਕਿ ਇਹ ਤਿੰਨੇ ਇਕੱਠੇ ਹੁੰਦੇ ਸੀ, ਸਟੇਜਾਂ ਤੇ ਵੀ ਇਕੱਠੇ ਹੋ ਜਾਣਾ, ਉੱਦਾਂ ਵੀ ਮਿਲਣਾ ਵਰਤਣਾ, ਹੱਸਣਾ ਖੇਡਣਾ, ਕਿਉਂਕਿ ਹਮ ਉਮਰ ਸੀ ਸਾਰੇ ਹੀ। ਤੇ ਬਾਕੀ ਜੋ ਤੁਹਾਡੀ ਨਜ਼ਰ ਜਿੱਦਾਂ ਦਾ ਵੀ ਕਬੂਲ ਕਰਿਓ ਜੀ। ਸਾਡੇ ਸਿੱਧੂ ਸਾਹਿਬ ਕਹਿੰਦੇ ਕਿ ਰੱਬਾ ਮੇਰੇ ਹਾਲ ਦਾ ਮਹਿਰਮ ਤੂੰ, ਕਿਆ ਬਾਤ ਹੈ। ਇੱਕ ਵਾਰੀ ਜ਼ੋਰਦਾਰ ਤਾੜੀ ਲਾ ਦਿਓ ਜੀ ਸਿੱਧੂ ਸਾਹਿਬ ਦੇ ਨਾਮ।
ਆਵਾਜ਼ ਤਾਂ ਤੁਸੀਂ ਚੈੱਕ ਕਰੋ।